ਜੋ ਕੱਲ ਇੱਕ ਸਾਡੇ ਸਾਹਮਣੇ ਮਾਮਲਾ ਆ ਜਿਸ ਵਿੱਚ ਦੋਹਰਾ ਇੱਕ ਜਿਹੜਾ ਹੈਗਾ ਮਰਡਰ ਹੋਇਆ ਹੈਗਾ ਸੂਚਨਾ ਮਿਲਣ ਤੇ ਤੁਰੰਤ ਮਾਨਯੋਗ ਐਸਐਸਪੀ ਸ਼੍ਰੀ ਅਭਿਮਨਿਉ ਰਾਣਾ ਆਈਪੀਐਸ ਜੀ ਵੱਲੋਂ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਉਸ ਤੇ ਤੁਰੰਤ ਕਾਰਵਾਈ ਕਰਦੇ ਆ ਜਿਹੜਾ ਹੈਗਾ ਤੇ ਜਦੋਂ ਆਪਾਂ ਮੌਕਾ ਤੇ ਪੁੱਜੇ ਹਾਂਗੇ ਤਾਂ ਇਹ ਸੂਚਨਾ ਸਾਨੂੰ ਪ੍ਰਾਪਤ ਹੋਈ ਹੈਗੀ ਕਿ ਇੱਕ ਨਿਰਮਲ ਸਿੰਘ ਤੇ ਬਲਜੀਤ ਸਿੰਘ ਜਿਹੜੇ ਹੈਗੇ ਨੇ ਦੋ ਬੰਦੇ ਸਿਵਲ ਹਸਪੀਟਲ ਜਿਹੜੇ ਆਪਣੇ ਗਦਰਵਾਹ ਵਿਖੇ ਲਿਆਂਦੇ ਗਏ ਸੀ ਜਿਨ੍ਹਾਂ ਨੂੰ ਬ੍ਰੌਟ ਡੈੱਡ ਡਿਕਲੇਅਰ ਕੀਤਾ ਗਿਆ ਡਾਕਟਰ ਸਾਹਿਬ ਵੱਲੋਂ ਤੇ ਜਾਣਕਾਰੀ ਤੋਂ ਪਤਾ ਲੱਗਾ ਕਿ ਜਿਹੜਾ ਇਹਨਾਂ ਦਾ ਉੱਥੇ ਆਪਣਾ ਜਬਰਜੰਗ ਸਿੰਘ ਐਂਡ ਫੈਮਲੀ ਤੇ ਉਹਨਾਂ ਦੇ ਹੋਰ ਜਿਹੜੇ ਪਰਿਵਾਰਕ ਮੈਂਬਰ ਸੀਗੇ ਉਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਇੱਕ ਸਰਕਾਰੀ ਖਾਲ ਦਾ ਜਿਹੜਾ ਹੈਗਾ ਪਿਛਲੇ ਸਮੇਂ ਤੋਂ ਕੁਝ ਉਸ ਸੰਬੰਧੀ ਰੰਜਿਸ਼ ਚੱਲ ਰਹੀ ਸੀ ਜੋ ਕੱਲ ਜਿਹੜਾ ਹੈਗਾ ਉਹਨਾਂ ਦੀ ਪਾਣੀ ਦੀ ਵਾਰੀ ਹੋਣ ਕਰਕੇ ਉਹਨਾਂ ਵੱਲੋਂ ਆਪਣਾ ਖਾਲ ਦੇ ਵਿੱਚੋਂ ਮਿੱਟੀ ਘਟੀ ਜਾ ਰਹੀ ਸੀ ਜਿੱਥੇ ਇਹ ਝਗੜਾ ਹੋਇਆ ਤੇ ਝਗੜੇ ਦੇ ਦੌਰਾਨ ਜਿਹੜੇ ਹੈਗੇ ਆ ਬਲਜੀਤ ਸਿੰਘ ਤੇ ਨਿਰਮਲ ਸਿੰਘ ਜਿਹੜੇ ਹੈਗੇ ਉਹਨਾਂ ਦੇ ਸੱਟਾਂ ਵੱਜੀਆਂ ਤੇ ਹਸਪੀਟਲ ਲਿਆਂਦੇ ਤੇ ਉਹ ਬ੍ਰਾਡ ਡੈੱਡ ਡਿਕਲੇਅਰ ਕੀਤੇ ਗਏ ਇਸ ਸਬੰਧੀ ਤੁਰੰਤ ਕਾਰਵਾਈ ਕਰਦਿਆਂ ਸਾਡੀ ਕੋਟਪਾਈ ਥਾਣੇ ਦੀ ਪੁਲਿਸ ਵੱਲੋਂ ਜਿਹੜਾ ਮੁਕੱਦਮਾ ਨੰਬਰ 21 ਅਧੀਨ ਤਾਰਾ 103 109 612 ਬੀ ਐਨ ਐਸ ਅਤੇ 2527 53 ਅਸਲਾ ਇੱਕ ਤਾਂ ਜਿਹੜਾ ਹੈਗਾ ਦਰਜ ਰਜਿਸਟਰ ਕਰ ਲਿਆ ਗਿਆ ਹੈਗਾ ਤੇ ਇਹਦੇ ਵਿੱਚ ਕੁੱਲ ਜਿਹੜੇ ਹੈਗੇ ਨੇ ਸਾਡੇ 7 ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਦੱਸੇ ਗਏ ਨੇ ਜੋ ਇਹਨਾਂ ਦੋਸ਼ੀਆਂ ਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ 3 ਇਹਨਾਂ ਦੇ ਵਿੱਚੋਂ ਜਿਹੜੇ ਹੈਗੇ ਨੇ ਉਹ ਰਾਊਂਡ ਅਪ ਕਰ ਲਏ ਗਏ ਨੇ ਦੋਸ਼ੀ ਤੇ ਸਾਡੀ ਬਾਕੀ ਦੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਪਹਿਲਾਂ ਜੋ ਕੰਪਲੇਟਿੰਗ ਸਿਸਟਰ ਦਾ ਕਿਹਾ ਇਹ ਨਹੀਂ ਸੀ ਕੋਈ ਕੰਪਲੇਂਟ ਨਹੀਂ ਆਈ ਸੀ ਪਹਿਲਾਂ ਜੋ ਮੌਕਾ ਤੇ ਉਸ ਤੋਂ ਜਦੋਂ ਇਹ ਇਨਸੀਡੈਂਟ ਹੋ ਗਿਆ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਰਿਪੋਰਟਿੰਗ ਹੋਈ ਹੈਗੀ ਹੈ ਤੇ ਪੁਲਿਸ ਉੱਥੇ ਮੌਕੇ ਤੇ ਗਈ ਕੋਈ ਲੱਗ ਧਿਰ ਦੇ ਵੀ ਜ਼ਖਮੀ ਹੋਏ ਸਰ ਜੀ ਬਿਲਕੁਲ ਇਹਦੇ ਵਿੱਚ ਜਿਹੜੀ ਦੂਸਰੀ ਧਿਰ ਹੈਗੀ ਹੈ ਦੂਸਰੀ ਧਿਰ ਦੇ ਵੀ ਜਿਹੜੇ ਤਿੰਨ ਵਿਅਕਤੀ ਨੇ ਉਹ ਜ਼ਖਮੀ ਹੋਏ ਨੇ ਜੋ ਕਿ ਇਲਾਜ ਦੀਨ ਤਾਂ ਵੈਪਨ ਕੀ ਇਸਤੇਮਾਲ ਹੋਇਆ ਸਰ ਇਸ ਪੂਰੀ ਵਾਰਦਾਤ ਵਿੱਚ ਵੈਪਨ ਇਸ ਵਾਰਦਾਤ ਦੇ ਵਿੱਚ ਜਿਹੜੇ ਗਨ ਸ਼ਾਟ ਵੀ ਫਾਇਰ ਹੋਏ ਨੇ ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਆ ਕਸੀਆ ਜਿਹੜੇ ਹੋਰ ਹਥਿਆਰ ਆਮ ਤੌਰ ਤੇ ਡੰਡੇ ਸੋਟੀਆਂ ਉਹ ਜਿਹੜੇ ਹਥਿਆਰ ਵੀ ਜਿਹੜੇ ਆ ਇਸਤੇਮਾਲ ਹੋਏ ਸਰ ਦੂਸਰੀ ਤਰ੍ਹਾਂ ਕੋ ਤਾਂ ਵੈਪਨ ਨਹੀਂ ਸੀ ਪਰ ਵੈਪਨ ਦੋਨੇ ਪਾਸੇ ਜ਼ਖਮੀ ਕਿਵੇਂ ਹੋ ਗਏ ਜੋ ਸਾਨੂੰ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਾ ਕਿ ਜਿਹੜਾ ਬਲਜੀਤ ਸਿੰਘ ਜਿਹੜਾ ਮ੍ਰਿਤਕ ਹੈਗਾ ਬਲਜੀਤ ਸਿੰਘ ਦੇ ਕੋਲ ਵੈਪਨ ਸੀਗਾ ਤੇ ਜਦੋਂ ਉਹਨਾਂ ਦੇ ਜਿਹੜੀ ਹੈਗੀ ਆ ਸੱਟ ਲੱਗ ਜਾਂਦੀ ਹੈ ਉਹਨਾਂ ਦੇ ਉੱਤੇ ਉੱਥੇ ਡੇਗ ਪੈਂਦੇ ਨੇ ਤਾਂ ਉਹਨਾਂ ਦਾ ਜਿਹੜਾ ਵੈਪਨ ਹੀ ਇਸਤੇਮਾਲ ਹੁੰਦਾ ਤੇ ਬਾਕੀ ਜਿਹੜੀ ਇਸ ਸੰਬੰਧੀ ਜਿਹੜੀ ਤਫਤੀਸ਼ ਹੈਗੀ ਉਹ جاری ਹੈਗੀ ਜੋ ਸਾਹਮਣੇ ਆਏਗਾ ਤੁਹਾਨੂੰ ਦੱਸ ਦਿੱਤਾ ਜਾਏ ਲਾਇਸੈਂਸੀ ਵੈਪਨ ਸੀ ਪਿਸਤਲ ਸੀ ਵਕੀ ਸੀਗਾ ਇਹ ਜਿਹੜੀ ਇਹ ਸਾਰੀਆਂ ਚੀਜ਼ਾਂ ਤਫਤੀਸ਼ ਦੇ ਅਧੀਨ ਨੇ ਸਾਡਾ ਚੱਲ ਰਿਹਾ ਜੋ ਆਏਗਾ ਉਹ ਆਪ ਜੀ ਨਾਲ ਸਾਂਝਾ ਕਰ ਲਵਾਂਗੇ ਕਿੰਨੇ ਬੰਦੇ ਰਹਿ ਕੇ ਸਟੇਨ ਕਰਨ ਨੂੰ ਅਗਰ ਵਸਤਾਰੀ ਜੋ ਟੋਟਲੀ ਦੇ ਵਿੱਚ 7 ਦੋਸ਼ੀ ਉਹਨਾਂ ਵੱਲੋਂ ਲਿਖਾਏ ਗਏ ਨੇ ਜਿਨ੍ਹਾਂ ਵਿੱਚੋਂ 3 ਜਿਹੜੇ ਹੈਗੇ ਨੇ ਰਾਉਂਡ ਅਪ ਕਰ ਲਏ ਗਏ ਨੇ ਤੇ ਜਿਹੜੇ 3 ਨੇ ਉਹ ਇਲਾਜ ਦੀਨ ਨੇ ਉਸ ਤੋਂ ਇਲਾਵਾ ਜਿਹੜਾ 1 ਦੋਸ਼ੀ ਹੈਗਾ ਉਹਦੀ ਭਾਲ ਜਿਹੜੀ ਹੈ ਚੱਲ ਰਹੀ ਹੈ ਮੇਨ ਅਕਿਊਜ਼ ਕੋਡ ਰਿਆ ਸਰ ਇਸ ਪੂਰੇ ਮਾਮਲੇ ਜੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੀ ਇਹਨਾਂ ਦੀ ਖਾਲ ਦੀ ਲੜਾਈ ਸੀਗੀ ਇਹਨਾਂ ਵੱਲੋਂ ਜ਼ਿਆਦਾ ਜਿਹੜਾ ਐਗਰੈਸਿਵ ਜਿਹੜਾ ਸੀਗਾ ਉਹ ਜ਼ਬਰਜੰਗ ਜਿਹੜੇ ਹੈਗੇ ਉਹਨਾਂ ਵੱਲੋਂ ਦਿਖਾਇਆ ਜਾ ਰਿਆ ਸੀ ਸੋ ਬਾਕੀ ਇਹਦੇ ਵਿੱਚ ਜਿਹੜਾ ਹੈਗਾ ਉਹ ਉਹਨਾਂ ਪਹਿਲੂਆਂ ਤੇ ਹਾਲੇ ਤਫ਼ਤੀਸ਼ جاری ਹੈ ਖਾਲੇ ਤਾਂ ਨਵ ਬਣਾਇਆ ਜਾ ਰਸੀ ਜੇ ਪਹਿਲਾਂ ਵੀ ਬਣਿਆ ਹੋਣਾ ਹੈ ਖਾਲੇ ਪੁਰਾਣਾ ਸਰਕਾਰੀ ਹੈਗਾ ਸੀ ਸ਼ੁਰੂ ਤੋਂ ਹੀ ਲੱਗਿਆ ਹੋਇਆ ਸੀ ਜਿਵੇਂ ਹੁਣ ਇਹ ਆਪਰੇਸ਼ਨਲ ਨਹੀਂ ਸੀਗਾ ਪਿੱਛੇ ਇਹਨੂੰ ਆਪਰੇਸ਼ਨਲ ਇਹਨਾਂ ਵੱਲੋਂ ਕੀਤਾ ਗਿਆ ਸੀ ਰਜਮੰਦੀ ਨਾਲ ਇਹ ਦੋਸ਼ੀ ਪਾਰਟੀ ਦੇ ਘਰੇ ਜਿਹੜਾ ਹੈਗਾ ਵਿਆਹ ਹੋਣ ਕਰਕੇ ਰਜਮੰਦੀ ਨਾਲ ਪਹਿਲਾਂ ਇਹਨਾਂ ਵੱਲੋਂ ਜਿਹੜੀ ਉਹਦੇ ਵਿੱਚ ਮਿੱਟੀ ਪਾਈ ਗਈ ਸੀ ਕਿ ਚਲੋ ਰਾਹ ਬਣਾਉਣ ਲਈ ਪਟ ਜਦੋਂ ਹੁਣ ਉਹਨਾਂ ਨੇ ਪਾਣੀ ਦੀ ਵਾਰੀ ਲਈ ਉਹ ਮਿੱਟੀ ਕੱਢਣੀ ਚਾਹੀ ਤਾਂ ਉੱਥੇ ਇਹਨਾਂ ਦੇ ਵਿੱਚ ਟਕਰਾਅ ਹੋ ਗਿਆ